ਇਹ ਅਗਨ ਸਾਰਾ ਸੀਵਲਾਈਨ ਉਹ ਜਿਹੜਾ ਇਹ ਕੋਾਰੇ ਤੇ ਪੈਟਰੋਲਿੰਗ ਕਰੋਗੇ ਤੇ ਜਿਹੜੇ ਮਾਰੇ ਜਾਂ ਸਰ ਨੇ ਉਹ ਮੈਂ ਪਛਾਣ ਕਰਨੀ ਹੈ ਤੇ ਉਹਨਾਂ ਨੂੰ ਥਾਣੇ ਲੈ ਕੇ ਆਣਾ ਹੈ ਠੀਕ ਹੈ ਧੰਨਵਾਦ ਆ ਰਹੀ ਹੈ ਚਲਿਏ ਕਰਕੇ ਕੱਟਿਆ ਜਾ ਰਿਹਾ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਆ ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਹੈ ਹੀ ਹੁੰਦਾ ਹੈ ਕਿ ਸ਼ੋਅ ਆਫ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹਵ ਟੂ ਫੇਸ ਦ ਲਾ ਤੇ ਕਿੰਨਾ ਕੋ ਇਲਾਕੇ ਚ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਤਾ ਥਾਵਾ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗ ਮਾਰਚ ਦੇ ਨਾਕਾਬੰਦੀ ਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ ਫਲੈਗ ਮਾਰਦਾ ਨੇ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੈ ਪੂਰੀ ਐਕਸਟਰਾ ਫੋਰਸ ਵੀ ਵੰਗੂ ਆਈ ਗਈ ਹੈ ਜੀ ਆ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ ਨਾਲ ਫੋਰਟ ਪੈਟਰੋਲਿੰਗ ਲਈ ਅਸੀਂ ਡਿਪਲੂਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਫੀਅਰ ਤੇ ਤਕਰੀਬਨ 19 ਦਿਨ ਫੇਰ ਚਸਤਰੀ ਰਹੇਗਾ ਜੀ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸਗੇ ਹੁਣ ਅਸੀਂ 24 ਨਾਕੇ ਕਰ ਦਿੱਤੇ